ਕੇ ਭੈਣੇ ਮੈਂ ਸਭ ਛੱਡਤਾ ਸੀਰੀਅਸਲੀ। ਪਰ ਜਦੋਂ ਬੰਦਾ ਕੋਈ ਅੱਗੋਂ ਹਟੇ ਹੀ ਨਾ, ਹਨਾ, ਰਿਪਲਾਈ ਦਈ ਜਾਏ, ਦਈ ਜਾਏ, ਫਿਰ ਹਨਾ, ਪਰ ਮੈਂ ਨੈੱਟ ਤੇ ਨਹੀਂ ਹੁਣ ਕਿਸੇ ਨਾਲ ਇੱਦਾਂ ਦੀ, ਹਨਾ ਵੀ।
ਸੋਸ਼ਲ ਮੀਡੀਆ ਤੇ Meku Dhillon ਤੇ Gurjass Couples ਦਾ ਮੁੱਦਾ ਜਿਹੜਾ ਲਗਾਤਾਰ ਭਖ ਰਿਹਾ ਹੈ। ਕੱਲ ਗੁਰਜਸ ਹੁਣਾਂ ਨੇ ਵੀ ਆਪਣੇ ਵਲੌਗਸ ਦੇ ਵਿੱਚ ਇਸ ਚੀਜ਼ ਦਾ ਸਪਸ਼ਟੀਕਰਨ ਦਿੱਤਾ ਸੀ ਤੇ ਇਸ ਤੋਂ ਬਾਅਦ Meku Dhillon ਨੇ ਹੁਣ ਇੰਸਟਾਗ੍ਰਾਮ ਉੱਤੇ ਨਾਲੇ ਲੋਕਾਂ ਦੇ ਕਮੈਂਟਾਂ ਦੇ ਜਵਾਬ ਦਿੱਤੇ ਤੇ Gurjass Couples ਨੂੰ ਗੱਲਾਂ ਗੱਲਾਂ ਦੇ ਵਿੱਚ ਵੱਡੀਆਂ ਗੱਲਾਂ ਕਹੀਆਂ। ਇਸ ਵੀਡੀਓ ਦੇ ਵਿੱਚ ਤੁਸੀਂ ਲਾਈਵ ਆਡੀਓ ਸੁਣ ਸਕਦੇ ਹੋ Meku Dhillon ਨੇ Gurjass Couples ਖਿਲਾਫ ਕਿਹੜੀ ਕਿਹੜੀ ਜਿਹੜੀ ਭੜਾਸ ਆ ਉਹ ਕੱਢੀ ਹੈ ਤੇ ਲੋਕਾਂ ਦੇ ਕਮੈਂਟ ਦਾ ਕੀ ਜਵਾਬ ਦਿੱਤਾ, ਆਓ ਇਸ ਵੀਡੀਓ ਦੇ ਵਿੱਚ ਸੁਣਦੇ ਹਾਂ।
ਬੀ ਬਰੇਵ, ਲੋਕਾਂ ਦਾ ਕੰਮ ਹੈ ਭੈਣੇ। ਸਹੀ ਗੱਲ ਹੈ, ਜਮਾਂ ਸਹੀ ਗੱਲ ਹੈ ਭੈਣੇ ਤੁਹਾਡੀ, ਲੋਕਾਂ ਦਾ ਕੰਮ ਹੈ। ਜਦੋਂ 100 ਕੰਮ 'ਚੋਂ ਆਪਾਂ ਬੰਦੇ ਦੇ ਕੰਮ ਆ ਜਾਈਏ ਨਾ, ਇੱਕ ਵਾਰੀ ਆਪਾਂ ਕਹਿ ਦਈਏ ਵੀ ਨਹੀਂ, ਤੁਸੀਂ ਇਹ ਚੀਜ਼ ਰਹਿਣ ਦਿਓ, ਤੇ ਅਗਲੇ ਬੰਦੇ ਨੂੰ ਨਾ ਲੋਕੀ ਜਮਾਂ ਜ਼ੀਰੋ ਕਰ ਦਿੰਦੇ ਨੇਗੇ ਫਿਰ। ਪਰ ਮੈਂ ਇੱਕ ਗੱਲ ਜਾਣਦੀ ਹਾਂ ਕਿ ਉਹ ਪਰਮਾਤਮਾ ਉਹੀ ਹੀਰੋ ਬਣਾਉਣ ਵਾਲਾ ਅਤੇ ਉਹੀ ਜ਼ੀਰੋ ਬਣਾਉਣ ਵਾਲਾ। Meku sis, congratulations marriage life your sis, ਤੁਹਾਨੂੰ ਬਹੁਤ ਵਧੀਆ ਪਾਰਟਨਰ ਮਿਲਿਆ ਹੈ। ਹਾਂਜੀ, ਸਹੀ ਗੱਲ ਹੈ ਜੀ। ਆਪਣੀ ਲਾਈਫ ਇੰਜੋਏ ਕਰੋ, ਲੋਕਾਂ ਦਾ ਕੰਮ ਹੁੰਦਾ ਬੁਰਾ ਭਲਾ ਕਹਿਣਾ। ਜਮਾਂ ਸਹੀ ਗੱਲ ਹੈ ਭੈਣੇ, ਜਰਦਾ ਨਹੀਂ ਹੁੰਦਾ ਕੋਈ ਕਿਸੇ ਨੂੰ ਖੁਸ਼ ਵੇਖ ਕੇ। ਤੁਸੀਂ ਬਹੁਤ ਵਧੀਆ ਹੋ, ਵਾਹਿਗੁਰੂ ਜੀ ਮਿਹਰ ਕਰਨ ਤੁਹਾਡੇ ਤੇ, ਵਧੀਆ ਪਾਰਟਨਰ ਦਿੱਤਾ ਹੈ। ਵਾਹ। ਵੀਰ ਜੀ ਨੂੰ ਕਹਿਣਾ ਚਾਹੁੰਦੀ ਹਾਂ ਕਿ ਮੈਕੂ ਨੂੰ ਤੁਸੀਂ ਉਹਦੇ ਡੈਡੀ ਦੀ ਕਮੀ ਮਹਿਸੂਸ ਕਦੇ ਨਾ ਹੋਣ ਦਿਓ, ਬੱਚਿਆਂ ਵਾਂਗੂ ਰੱਖਿਓ। ਹਾਂਜੀ ਭੈਣੇ, ਇਹ ਗੱਲ ਸਹੀ ਏ, ਉਹ ਮੈਨੂੰ ਬੱਚਿਆਂ ਵਾਂਗੂ ਹੀ ਰੱਖਦੇ ਨੇ। ਮੈਨੂੰ ਹਨਾ ਪਾਪਾ ਦੀ ਜਗ੍ਹਾ ਨਹੀਂ ਕੋਈ ਲੈ ਸਕਦਾ, ਬਟ ਇਹਨਾਂ ਨੇ ਮੈਨੂੰ ਕਦੀ ਪਾਪਾ ਦੀ ਕਮੀ ਮਹਿਸੂਸ ਵੀ ਨਹੀਂ ਹੋਣ ਦਿੱਤੀ। ਮੇਰੀ ਮੈਰਿਜ 15 ਨੂੰ ਸੀ ਹਨਾ, 15 ਤੋਂ ਅੱਜ 23 ਤਰੀਕ ਹੋਈ ਹੈ, ਮੈਂ ਰੋ ਕੇ ਨਹੀਂ ਦੇਖਿਆ। ਮੈਂ ਬਹੁਤ ਖੁਸ਼ ਹਾਂ ਆਪਣੀ ਲਾਈਫ 'ਚ, ਬਹੁਤ ਜ਼ਿਆਦਾ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਹੀ ਗੱਲ ਹੈ ਦੀਦੀ ਤੁਹਾਡੀ ਕਿ ਲੋਕਾਂ ਦਾ ਕੰਮ ਹੁੰਦਾ ਬੁਰਾ ਭਲਾ ਕਹਿਣਾ, ਆਪਾਂ ਕਿਸੇ ਦੇ ਅਕੋਰਡਿੰਗ ਆਪਣੀ। ਹਾਂਜੀ ਭੈਣੇ, ਇਹ ਗੱਲ ਜਮਾਂ ਸੱਚੀ ਹੈ ਕਿ ਵਾਹਿਗੁਰੂ ਕਿਸੇ ਦਾ ਪਰਸਨਲ ਨਹੀਂ ਹੈਗਾ। ਉਹ ਪਰਮਾਤਮਾ ਹਰ ਇੱਕ ਬੰਦਾ ਉਹਦਾ ਬਣਾਇਆ ਹੋਇਆ, ਉਹ ਸਭ ਨੂੰ ਦੇਖਦਾ, ਠੀਕ ਹੈ। ਉਹ ਛੇਤੀ ਉਹ ਹਟਾ ਲੈਂਦਾ ਕਿ ਹਾਂ ਬਸ ਪਿੱਛੇ ਹਟ ਜਾਓ, ਤੁਹਾਡਾ ਇਹ ਬੰਦੇ ਨੇ ਇੰਨਾ ਕੁ ਯੂਜ਼ ਕਰ ਲਿਆ, ਠੀਕ ਆ, ਤੁਸੀਂ ਕਿਸੇ ਦੀ ਫਿਕਰ ਨਾ ਕਰੋ। ਨਹੀਂ ਨਹੀਂ ਭੈਣੇ, ਆਪਾਂ ਕਿਉਂ ਕਿਸੇ ਦੀ ਫਿਕਰ ਕਰਨੀ? ਆਪਾਂ ਆਪਣੀ ਲਾਈਫ 'ਚ ਖੁਸ਼ ਹਾਂ, ਬਹੁਤ ਦੁੱਖ ਦੇਖ ਚੁੱਕੇ ਹਾਂ, ਠੀਕ ਆ, ਹਰ ਇੱਕ ਬੰਦੇ ਨੂੰ ਫੇਸ ਕਰ ਚੁੱਕੇ ਹਾਂ। ਜਿੱਥੋਂ ਤੱਕ ਮੈਨੂੰ ਲੱਗਦਾ 90% ਮੈਂ ਨਾ ਦੁਨੀਆ ਦੇਖ ਚੁੱਕੀ ਹਾਂ। ਬਹੁਤ, ਨੋ ਵਰਡਸ ਟੂ ਸੇ। ਬਹੁਤ ਵਧੀਆ ਲੱਗਾ vlog, waiting for next one, lot of love and support. Thank you ਜੀ ਇੰਨੀ ਸਪੋਰਟ ਕਰਨ ਦੀ। What happen sister? ਬਸ ਵੀਰੇ, ਕੁਝ ਨਹੀਂ, ਛੱਡੋ।
ਮੇਰੇ ਕੋਲ ਨਾ ਕੋਈ ਸ਼ਬਦ ਹੀ ਹੈ ਨਹੀਂ, ਜਿੰਨਾ ਮਰਜ਼ੀ ਕਿਸੇ ਦਾ ਕਰ ਲਓ। ਯਾਰ, ਮੈਨੂੰ ਨਾ ਇੱਕ ਚੀਜ਼ ਫੀਲ ਹੁੰਦੀ ਹੈ ਵੀ ਮੈਂ ਗੱਡੀ ਕਢਵਾਈ ਹੈ ਨਾ ਥਾਰ, ਮੈਂ ਲੋਕਾਂ ਲਈ ਕਢਵਾਈ ਹੈ, ਹੈ ਨਾ। ਤੁਸੀਂ ਮੈਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ। ਸਟੋਰੀਆਂ, ਸਟੇਟਸ ਇਸ ਤੋਂ ਪਾਸਟ ਪਿਛਲੇ ਦਿਨਾਂ 'ਚ ਕਿਹਦੇ ਨਾਲ ਹੁੰਦੀਆਂ ਸੀ, ਕਿਵੇਂ ਹੁੰਦੀਆਂ ਸੀਗੀਆਂ, A to Z, ਹੈ ਨਾ, ਤੁਹਾਡੇ ਨਾਲ ਕਿਹਦੀਆਂ, ਛੱਡੋ ਯਾਰ, I have no words to say. Gurjass vlog ਵਾਲੇ ਤਾਂ ਐਈਂ ਹਵਾ ਕਰਨ ਵਾਲੇ ਆ, ਉਹਨਾਂ ਦੀ ਪਿੰਡ 'ਚ ਨਾ ਕਿਸੇ ਨਾਲ ਬਣਦੀ। ਪਹਿਲਾਂ ਅਮਨ ਉਹਨਾਂ ਨਾਲ ਕਰਦੇ ਸੀ, ਫਿਰ ਅਮਨ ਨਾਲ ਵੀ ਚੱਕਰ ਪੈ ਗਿਆ। ਹਾਂਜੀ, ਸਹੀ ਗੱਲ, ਅਮਨ ਵੀਰੇ ਨਾਲ ਵੀ ਮੇਰੀ ਗੱਲ ਹੋਈ ਸੀਗੀ ਰੀਸੈਂਟਲੀ ਇੱਕ ਦੋ ਦਿਨ ਪਹਿਲਾਂ, ਤੇ ਲਾਈਕ ਹੈ ਨਾ ਵੀ ਵੀਰੇ ਨੇ ਵੀ ਆਹੀ ਚੀਜ਼ ਸਮਝਾਈ ਕਿ ਮੈਕੂ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਬਾਕੀ ਹੈ ਨਾ ਬੰਦੇ ਨੂੰ ਨਾ ਇੱਕ ਤਾਂ ਹੁੰਦਾ ਨਾ ਵੀ ਸੀਰੀਅਸਲੀ ਇਹ ਗੱਲ ਸੱਚੀ ਏ, ਬੰਦੇ ਨਾਲ ਨਾ ਵਰਤ ਕੇ ਪਤਾ ਲੱਗਦਾ। ਫੋਨ 'ਤੇ ਹੈਲੋ ਹਾਏ ਤਾਂ ਹਰ ਇੱਕ ਬੰਦਾ ਵਧੀਆ ਹੀ ਕਰਦਾ, ਬੰਦੇ ਨਾਲ ਸੀਰੀਅਸਲੀ ਵਰਤ ਕੇ ਪਤਾ ਲੱਗਦਾ। ਅਤੇ ਮੈਨੂੰ ਵੀ ਬੰਦਿਆਂ ਨਾਲ ਰਹਿ ਕੇ ਹੈ ਨਾ ਵੀ ਤਾਂ ਸਮਝ ਆਈ ਏ ਵੀ ਰੀਅਲ ਲਾਈਫ ਅਤੇ ਰੀਲ ਲਾਈਫ 'ਚ ਬਹੁਤ ਫਰਕ ਏ, ਬਹੁਤ ਜ਼ਿਆਦਾ, ਹੈ ਨਾ। ਚਲੋ ਠੀਕ ਆ, ਆਪਾਂ ਅਗਰ ਕਿਸੇ ਨਾਲ ਖੜ੍ਹੇ ਹਾਂ ਨਾ ਤਾਂ ਕਦੀ ਕਿਸੇ ਨੂੰ ਤਾਨਾ ਮਿਹਣਾ ਨਹੀਂ ਦੇਣਾ ਚਾਹੀਦਾ, ਅਹਿਸਾਨ ਨਹੀਂ ਕਰਨਾ ਚਾਹੀਦਾ। ਜੇ ਪਰਮਾਤਮਾ ਨੂੰ ਆਪਾਂ ਨੇ ਕਿਸੇ। Don't worry ਸਿਸ, ਬੋਲ ਲੈਣ ਦਿਓ ਜਿਹਨੇ ਬੋਲਣਾ। ਹਾਂਜੀ, ਜਮਾਂ ਸਹੀ ਗੱਲ ਹੈ ਭੈਣੇ ਕਿ ਬੋਲ ਲੈਣ ਦਿਓ। ਹੱਸਦੇ ਰਿਹਾ ਕਰੋ ਦੀਦੀ, ਟੈਨਸ਼ਨ ਨਹੀਂ ਲੈਣੀ, ਇੰਨੇ ਘੈਂਟ ਨੇਚਰ ਵਾਲੇ ਭਾਜੀ ਮਿਲੇ ਹੋ। ਅੱਛਾ ਹਾਂ, ਇਹ ਗੱਲ ਸੱਚੀ ਹੈ, ਟੱਚ ਵੁੱਡ, ਪਰਮਾਤਮਾ ਸਾਨੂੰ ਨਜ਼ਰ ਨਾ ਲੱਗ ਜੇ ਲੋਕਾਂ ਦੀ। ਦੀਦੀ, ਇੱਕ ਗੱਲ ਪੁੱਛਣੀ ਸੀ, ਮੈਂ ਸੁਣਿਆ ਵੀ ਤੁਸੀਂ ਗੁਰਜੱਸ ਹੁਣਾਂ ਦਾ ਕਿਸੇ ਦਾ ਵੀ ਕੋਈ ਰਿਪਲਾਈ ਨਹੀਂ ਦਿੱਤਾ, ਤੁਸੀਂ ਸਭ ਛੱਡ ਦਿਓ ਆਪਣਾ ਪਾਸਟ ਸਮਝ ਕੇ। ਭੈਣੇ, ਮੈਂ ਸਭ ਛੱਡਤਾ ਸੀਰੀਅਸਲੀ, ਪਰ ਜਦੋਂ ਬੰਦਾ ਕੋਈ ਅੱਗੋਂ ਹਟੇ ਹੀ ਨਾ, ਹੈ ਨਾ, ਰਿਪਲਾਈ ਦਈ ਜਾਏ ਦਈ ਜਾਏ ਫਿਰ, ਹੈ ਨਾ। ਪਰ ਮੈਂ ਨੈੱਟ 'ਤੇ ਨਹੀਂ ਹੁਣ ਕਿਸੇ ਨਾਲ ਇੱਦਾਂ ਦੀ, ਹੈ ਨਾ, ਵੀ ਨੈੱਟ ਵਾਲੀ ਗੱਲ ਨਹੀਂ। ਆਪਾਂ ਜੇ ਕੋਈ ਗੱਲ ਹੈ ਨਾ, ਆਪਾਂ direct face to face clear ਕਰਾਂਗੇ ਵੀ ਹਾਂਜੀ ਦੱਸੋ, ਨੈੱਟ ਵਾਲੀ ਗੱਲ ਨਹੀਂ। ਦੀਦੀ, ਗੁਰਜੱਸ ਵਲੋਗ ਨੇ ਇੱਕ ਵਲੋਗ ਪਾਇਆ, ਤੁਸੀਂ ਦੇਖਿਆ? ਉਸ 'ਚ ਉਹਨਾਂ ਨੇ ਕੀ ਕਿਹਾ? ਕਹੀ ਜਾਣ ਦਿਓ ਯਾਰ, ਜਿਹਨੇ ਜੋ ਕਹਿਣਾ ਉਹ ਕਹਿ ਲੇ, ਆਪਣਾ ਅਗਲਾ ਉੱਲੂ ਸਿੱਧਾ ਕਰ ਲੇ, ਕਹਿ ਲੇ ਜਿਹਨੇ ਜੋ ਕਹਿਣਾ। ਦੀਦੀ, ਟੈਨਸ਼ਨ ਨਾ ਲਓ, ਸਾਰੇ ਐਵੇਂ ਹੀ ਬੋਲਦੇ ਆ, ਕੰਮ ਹੁੰਦਾ ਬੋਲਣਾ ਸਭ ਦਾ, ਕਿਸੇ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ ਦੀ। ਸਹੀ ਗੱਲ ਹੈ, ਗੱਲ ਜਮਾਂ ਸਹੀ ਹੈ, ਕੋਈ ਕਿਸੇ ਨੂੰ ਦੇਖ ਕੇ ਖੁਸ਼ ਨਹੀਂ ਹੁੰਦਾ। ਜਿੰਨਾ ਟਾਈਮ ਆਪਾਂ ਰੋਈ ਜਾਵਾਂਗੇ ਰੋਈ ਜਾਵਾਂਗੇ, ਜੇ ਆਪਾਂ ਰੋਂਦੇ ਵੀ ਆ ਨਾ, ਅਗਲਾ ਇੱਕ ਦਿਨ ਚੁੱਪ ਕਰਾਏਗਾ, 2 ਦਿਨ ਚੁੱਪ ਕਰਾਏਗਾ, ਤੀਜੇ ਦਿਨ ਅਗਲਾ ਇਹੀ ਗੱਲ ਕਹੇਗਾ ਕਿ ਇਹਦਾ ਤਾਂ ਰੋਜ਼ ਦਾ ਹੀ ਕੰਮ ਹੈ ਰੋਣਾ। ਅਤੇ ਹਾਸਾ ਕਿਸੇ ਦਾ ਕਿਸੇ ਤੋਂ ਜਰਿਆ ਨਹੀਂ ਜਾਂਦਾ ਭੈਣੇ।
ਹਾਂਜੀ, ਸਹੀ ਗੱਲ ਹੈ ਭੈਣੇ, ਦਿੱਕਤ ਹੀ ਇੱਥੇ ਆਈ ਹੈ ਕਿ ਹੁਣ ਮੈਂ ਲੋਕਾਂ 'ਤੇ ਨਾ ਡਿਪੈਂਡ ਹੋਣਾ ਛੱਡਤਾ। ਮੈਂ ਬਹੁਤ ਲੋਕਾਂ 'ਤੇ ਜਿੰਨਾ ਟਾਈਮ ਮੈਂ ਡਿਪੈਂਡ ਰਹੀ ਹਾਂ ਨਾ, ਲੋਕਾਂ ਨੂੰ ਇਹੀ ਸੀ ਕਿ ਮੈਕੂ ਨਾ ਸਾਡੇ 'ਤੇ ਡਿਪੈਂਡ ਰਵੇ, ਕੋਈ ਕੰਮ ਹੈ ਸਾਨੂੰ ਕਵੇ, ਸਾਨੂੰ ਕਵੇ। ਪਰ ਪਰਮਾਤਮਾ ਉਹ ਇਹ ਗੱਲਾਂ ਪਿੱਛੇ ਨਾ ਲੋਕਾਂ 'ਚ ਹੰਕਾਰ ਆ ਗਿਆ ਸੀਗਾ ਕਿ ਮੈਕੂ ਸਾਡੇ 'ਤੇ ਡਿਪੈਂਡ ਹੈ। ਬਟ ਸੀਰੀਅਸਲੀ ਮੈਂ ਲੱਕੀ ਹਾਂ ਕਿ ਮੈਨੂੰ ਇੰਨੇ ਵਧੀਆ ਹਸਬੈਂਡ ਮਿਲੇ, ਮੈਨੂੰ ਕਿਸੇ 'ਤੇ ਹੁਣ ਡਿਪੈਂਡ ਹੋਣ ਦੀ ਲੋੜ ਨਹੀਂ ਗੀ। ਤਾਂ ਹੀ ਤਾਂ ਲੋਕੀ ਮੇਰੇ ਖਿਲਾਫ ਹੋ ਗਏ ਨੇ ਕੁਛ, ਕਿਉਂਕਿ ਮੈਂ ਹੁਣ ਕਿਸੇ 'ਤੇ ਡਿਪੈਂਡ ਨਹੀਂ ਹੈਗੀ। ਮੈਕੂ ਇੰਨੀ ਟੈਨਸ਼ਨ ਕਿਉਂ ਲਈ ਹੈ ਯਾਰ, ਦਫਾ ਕਰੋ, don't worry, ਤੁਹਾਡੀ ਮੈਰਿਜ ਲਾਈਫ, ਤੁਹਾਡੀ ਮੈਰਿਜ ਹੋਈ ਹੈ, ਇੰਜੋਏ ਕਰੋ, ਛੱਡੋ ਇਹ ਸਭ ਪੁੱਤ। ਹਾਂਜੀ, ਸਹੀ ਗੱਲ ਹੈ ਜੀ ਜਮਾਂ, ਆਪਾਂ ਕੀ ਲੈਣਾ ਕਿਸੇ ਨੂੰ, ਦਫਾ ਹੋਣ।